ਹਾਂਜੀ, ਕੀ ਹਾਲ ਬਈ ਸਾਰੇ ਭਰਾਵਾਂ ਦਾ? ਲੈ ਬਈ, ਅੱਜ ਆਪਾਂ ਫੋਕੀ ਉਡਾਈ ਕਰਾਉਣੀ ਆ। ਕੱਲ੍ਹ ਨੂੰ ਲਾਵਾਂ ਪਾਣੀ ਕਬੂਤਰ ਦੇ। ਟਾਈਮ ਹੋ ਗਿਆ 6:55 ਕੁ ਤੇ ਓਲੇ ਲਾਉਣੇ ਆਪਾਂ ਦੋਨਾਂ ਨੂੰ, ਠੀਕ ਹੈ। ਕਾਲ ਪੂਛ ਨੂੰ ਕੱਲ੍ਹ ਨੂੰ ਲਾਵਾਂ ਪਾਣੀ। ਅੱਜ ਉੱਠੇ ਯਾਰ ਲੇਟ ਆ ਤੇ ਆਪਣਾ ਪਾਣੀ ਬਣਾਉਣ ਵਾਲਾ ਵੀ ਪਿਆ ਹਲੇ, ਜਿਹੜਾ ਕਬੂਤਰ ਨੂੰ ਲਾਉਣਾ। ਤੇ ਉਹ ਪਾਣੀ ਦਾ ਵੀ ਕਰਦੇ ਆ ਕੋਈ ਹੱਲ ਆਪਾਂ, ਜਾਂ ਟਾਈਮ ਨਹੀਂ ਲੱਗ ਰਿਹਾ ਨਾ, ਹੋਰ ਕੋਈ ਚੱਕਰ ਨਹੀਂ। ਮੇਰਾ ਥੋੜ੍ਹਾ ਜਿਹਾ ਕੰਮ ਜਿਹਾ ਉਲਝਿਆ ਪਿਆ ਸੀ ਬਈ ਆਪ ਦਾ ਵੀ ਯਾਰ, ਸਟੱਡੀ ਰਿਲੇਟਡ, ਠੀਕ ਹੈ, ਉਹ ਵੀ ਚੱਲੀ ਜਾਂਦਾ। ਪਰ ਨਾ ਆਪਾਂ ਪਹਿਲਾਂ ਇਹਨਾਂ ਨੂੰ ਛੱਡ ਦਿੰਦੇ ਹਾਂ ਬਈ ਦੋਨਾਂ ਨੂੰ, ਤੇ ਆਹ ਕਾਲੇ ਚੀਨੇ ਚਿੱਟੇ ਨੇ ਤੇ ਉਹ ਬੈਠਾ ਉੱਤੇ ਬਈ ਕਬੂਤਰ। ਛੱਡ ਕੇ ਫਿਰ ਤੁਹਾਨੂੰ ਦਿਖਾਉਣੇ ਆ। 6:56 ਹੋ ਗਏ ਬਈ, ਉਹ ਚੱਲੇ ਦੋਨੇ ਯਾਰ। ਆਪਾਂ ਨੂੰ ਕੰਮ ਆ ਬਈ, ਆਪਾਂ ਇਹਨਾਂ ਨੂੰ ਉਡਾਤਾ ਅੱਜ, ਦੁਪਹਿਰੇ ਦੇਖਾਂਗੇ ਯਾਰ, ਠੀਕ ਹੈ। ਹੁਣ ਮੈਂ ਕੰਮ ਵਗੈਰਾ ਕਰ ਲਾਂ ਯਾਰ, ਘਰ ਦੇ ਵੀ ਤੇ ਆਪਦਾ ਵੀ, ਠੀਕ ਹੈ। ਜਾਨਵਰ ਫੇਰ ਦੇਖਾਂਗੇ। 6:56 ਦੇ ਆਪਾਂ ਕੱਢਤੇ ਅੱਜ ਕਬੂਤਰ ਆਪਣੇ, ਠੀਕ ਹੈ, ਖਾਲੀ ਨਾ ਫਿਰਦੇ ਬਈ, ਦੇਖ ਲਓ। ਕੈਮਰਾ ਫੇਰ ਬਲਰ ਹੋ ਗਿਆ ਬਈ ਯਾਰ। ਚਾ ਕੋਈ ਚੱਕਰ ਨਹੀਂ ਬਈ, ਉੱਡਣ ਦੋ ਦੋਨਾਂ ਨੂੰ। 9:08 ਹੋ ਗਏ ਬਈ, ਠੀਕ ਆ, ਫਿਰਦੇ ਦੋਨੇ 9:08 ਤੇ। ਕੈਮਰਾ ਹੋ ਗਿਆ ਬਲਰ ਬਈ, ਫੇਰ ਦੇਖਣੋਂ ਹਟ ਗਏ ਹੋਣਗੇ, ਸਾਈਡ ਤੇ ਵਗ ਇੱਧਰ। 9:08 ਤੇ ਘਰੇ ਫਿਰਦੇ ਆ ਬਈ, ਵਧੀਆ ਉੱਡੇ। 7 ਵਜੇ ਕੱਢੇ ਸੀ, 6:55 ਕਿਤੇ। ਚੱਲ ਦੇਖਦੇ ਹਾਂ ਅੱਜ ਕਿੰਨਾ ਟਾਈਮ ਕਰਦਾ। ਇੱਕ ਨੂੰ ਤਾਂ ਜਲਾਬ ਲੱਗਿਆ ਹੋਇਆ ਯਾਰ, ਦੇਖਦੇ ਹਾਂ ਉਹ ਕੀ ਟਾਈਮ ਕਰਦਾ। ਜਲਾਬ ਵਾਲੇ ਨੂੰ ਲਾਵਾਂਗੇ ਕੱਲ੍ਹ ਨੂੰ ਬਈ ਪਾਣੀ, ਠੀਕ ਹੈ ਬਈ। ਚੱਲ ਬਈ, ਹੁਣ ਇੱਧਰ ਸਾਈਡ ਤੇ ਗਿਆ। ਰੰਗ ਵੀ ਸੋਹਣਾ ਲੱਗਿਆ ਹੈਗਾ, ਵਧੀਆ ਲੱਗਦੇ ਆ ਉੜਦੇ ਬਈ। ਚੱਲ ਬਈ, ਫਿਰਦੇ ਆ ਉੱਡੇ, ਬਾਅਦ 'ਚ ਦਿਖਾਉਣੇ ਹੁਣ, ਠੀਕ ਹੈ। ਆਹ ਉਹਦੇ ਬਈ ਆ ਜਾਂਦਾ। ਆਹ ਦੇਖੋ ਬਈ, ਠੱਪੇ ਮਾਰਦੇ ਫਿਰਦੇ ਆ ਬਈ ਦੋਨੇ ਕਬੂਤਰ। ਲਓ ਬਈ, ਆਪਣਾ ਕਾਲ ਪੁੱਛਾ ਬਹਿ ਗਿਆ 12:20 ਦੇ, ਠੀਕ ਹੈ। ਨਾ ਕੋਈ ਮੂੰਹ ਪੱਟਿਆ ਨਾ ਕੁਛ ਹੋਰ, ਤੁਸੀਂ ਚੈੱਕ ਕਰ ਸਕਦੇ ਹੋ ਕਬੂਤਰ ਨੂੰ, ਦੇਖ ਲਓ, ਮਸਤ ਹੈ ਪਿਆ ਯਾਰ। ਪਤਾ ਨਹੀਂ ਬਾਜੀ ਤੇ ਕੀ ਕਰੂ, ਡਰ ਜਿਹਾ ਵੀ ਲੱਗਦਾ ਸਾਲੇ ਦਾ ਛੱਡੀ ਦੇ ਨਾ, ਪਰ ਛੱਡਾਂਗੇ ਯਾਰ, ਪਰਖਣ ਨੂੰ ਹੀ ਛੱਡਣਾ ਇਹ ਤਾਂ ਨਸਲ ਕਿ ਸਹੀ ਹੈ ਤੇ ਗਲਤ ਹੈ। ਤੇ ਆਪਣਾ ਇੱਕ ਚਿੱਟੀ ਪੂਛ ਵਾਲਾ ਉਹ ਫਿਰਦਾ ਬਈ, ਇਹਦੇ ਲਾਗੜਾ ਯਾਰ, ਇਹ ਚਿੜੀ ਆ, ਚਿੜੀ ਆ ਸਾਲੀ ਇਹ ਤਾਂ। ਪਤਾ ਨਹੀਂ ਚਿੱਟੀ ਪੂਛ ਵਾਲਾ ਕਿੱਥੇ, ਉਹ ਵੀ ਉੱਚਾ ਖੜਾ ਹੋਊਗਾ, ਆ ਜਾਊਗਾ ਕੋਈ ਨਾ। ਜਦੋਂ ਉਹ ਆ ਗਿਆ ਉਹ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਇਹਨੂੰ ਕਰਦੇ ਹਾਂ ਬੰਦ ਆਪਾਂ ਯਾਰ ਖੁੱਡੇ 'ਚ। ਲਓ ਬਈ, 12 ਵੱਜ ਕੇ 20 ਮਿੰਟਾਂ 'ਤੇ ਬਹਿ ਗਿਆ ਸੀ, ਠੀਕ ਆ। ਛੱਡਤਾ ਪਿਆ ਠੰਡੀ ਥਾਂ 'ਤੇ, ਇਹਨੂੰ ਬੈਠਣ ਦਿਓ, ਠੀਕ ਹੈ। ਬਾਅਦ 'ਚ ਪਾਣੀ ਵਗੈਰਾ ਦੇਵਾਂਗੇ, ਜਿੰਨਾ ਟਾਈਮ ਇਹਦਾ ਬੈਠਣ ਦੇ ਇਹਨੂੰ। ਜ਼ੋਰ ਲੱਗਿਆ ਥੋੜ੍ਹਾ ਜਿਹਾ ਕਬੂਤਰ ਦਾ ਅੱਜ। ਦੇਖ ਲਓ ਬਈ, ਕਰੋ ਸ਼ੌਂਕ। 1 ਵਜੇ ਤੇ 1 ਤੋਂ ਉੱਤੇ ਉੱਤੇ ਹੋ ਗਿਆ ਟਾਈਮ, ਕੱਲਾ ਰਹਿ ਗਿਆ, ਕੱਲੀ ਉੱਡਿਆ ਫਿਰਦਾ ਯਾਰ। ਮੈਂ ਸਾਰਾ ਇਹ ਲਾਗੜ ਪੈ ਗਈ ਇਹਨਾਂ ਪਿੱਛੇ, ਪਤਾ ਨਹੀਂ ਕਿੱਧਰੋਂ ਢਲ ਗਿਆ ਸੀ ਇਹ ਵੀ, ਪਰ ਆ ਗਿਆ ਘਰੇ ਯਾਰ। ਮੈਂ ਤਾਂ ਐਸੀ ਭੈਣ ਦੀ ਨਾ ਕੰਮ ਖਰਾਬ ਹੋ ਗਿਆ ਯਾਰ। ਇੱਕ ਕਬੂਤਰਾ ਬਾਈ ਛੱਡਣ ਨੂੰ ਸਾਲਾ ਵਧੀਆ। 1 ਵਜੇ 23 ਮਿੰਟ ਹੋ ਗਏ, ਉਹ ਤਾਂ ਬੈਠਾ ਬਈ, ਤੇ 1 ਵਜੇ 23 ਮਿੰਟ ਤੇ ਫਿਰਦੇ ਆਇਆ, ਠੀਕ ਹੈ। ਆ ਜੇ ਕਬੂਤਰ ਬੈਠਾ ਹੋਇਆ ਆਪਾਂ ਨੂੰ ਪਤਾ ਲੱਗ ਜੂਗਾ ਕਿ ਬਹਿ ਕੇ ਆਇਆ ਨਾ, ਕਦੋਂ ਸਾਹ 'ਚ ਹੋਣਾ ਕਬੂਤਰ। ਵਧੀਆ ਪੱਲੇ ਕਰਨਾ ਨਹੀਂ ਡਿੱਗਣੇ। ਜੇ ਕਬੂਤਰ ਜ਼ੋਰ ਲੱਗਿਆ ਹੋਇਆ ਫਿਰ ਪਤਾ ਲੱਗ ਜੂ ਯਾਰ, ਹਾਂ ਪੱਲੇ ਡੇਗ ਕੇ ਬੈਠਾ। ਆ ਬਈ ਕਬੂਤਰ ਬਿਠਾਉਣਾ ਉਹਦੇ ਤੇ ਫੇਰ ਤਾਰਦੇ ਆ, ਠੀਕ ਹੈ, ਠੀਕ ਹੈ ਬਈ। 1 ਵੱਜ ਕੇ 25 ਮਿੰਟਾਂ ਤੇ ਤਾਰ ਲਿਆ ਆਪਾਂ ਬੱਚਾ ਉਠਾ ਕੇ, ਠੀਕ ਹੈ। ਕਬੂਤਰ ਦੇ ਪੱਲੇ ਦੇਖ ਲਓ ਵੀ ਸੁੱਕਿਆ ਹੋਇਆ, ਠੀਕ ਹੈ ਨਾ, ਵਿਚਾਲੋਂ ਦੇਖ ਲਓ ਤੇ ਮੂੰਹ ਵੀ ਦੇਖ ਲਓ ਬਈ ਕਬੂਤਰ ਦਾ, ਥੋੜ੍ਹਾ ਜਿਹਾ ਪੱਟੀ ਬੈਠਾ, ਠੀਕ ਹੈ ਬਈ। ਉੱਡ ਕੇ ਆਇਆ ਕਬੂਤਰ ਨੇ ਅੱਜ 1 ਵੱਜ ਕੇ 25 ਮਿੰਟ ਕਰਤੇ, ਸਵੇਰੇ 6 ਵਜੇ 55 ਦਾ ਛੱਡਿਆ ਬਈ, ਸਿਰਾ ਹੀ ਲਾਤਾ ਅੱਜ ਕਬੂਤਰ ਨੇ ਇਹਨੇ। ਇਹਨੂੰ ਛੱਡਾਂ ਆਪਾਂ ਘਰਾਂਗਣੇ ਬਈ ਬਾਜੀ ਤੇ, ਇਹਨੂੰ ਕਰਦੇ ਬੰਦ ਬਈ, ਠੀਕ ਹੈ। ਹੁਣ ਕਰੋ ਸ਼ੌਂਕ, ਆ ਬੈਠਾ ਅੱਜ 1 ਵੱਜ ਕੇ 25 ਮਿੰਟਾਂ ਤੇ ਕਮਾਂਡ ਵਾਲਾ ਆਪਣਾ। ਆਹ ਤਾਂ ਪੱਲੇ ਹੁਣ ਆਪਾਂ ਉੱਤੇ ਕਰਕੇ ਨਾ, ਦੇਖੋ ਬਈ ਕਬੂਤਰ ਡਿੱਗਦਾ ਗਾ ਬਈ ਕਬੂਤਰ, ਠੀਕ ਹੈ। ਜਦੋਂ ਆਪਾਂ ਛੱਡਿਆ ਗਾ, ਬਸ ਤੁਹਾਨੂੰ ਦਿਖਾ ਦਿੰਦੇ ਆ, ਸੈੱਟ ਹੋਇਆ ਪਿਆ। ਤੇ ਪਰਮਾਤਮਾ ਦੀ ਮਿਹਰ ਨਾਲ ਬਈ ਆਪਣਾ ਕਬੂਤਰ ਸੈੱਟ ਹੈ। ਮੁੜ ਆਇਆ, ਮੂੰਹ ਦੇਖੋ ਕਿਵੇਂ ਕਰੀ ਜਾਂਦਾ ਬਈ ਗਲਾ। ਹੁਣ ਹੀ ਬੈਠਾ ਬਈ, ਸਵੇਰ ਦਾ ਉੱਡਿਆ ਹੋਇਆ। ਜੇ ਬਈ ਕਬੂਤਰ ਬਹਿ ਕੇ ਆਇਆ ਹੁੰਦਾ ਨਾ, ਇਹ ਮੂੰਹ ਨਹੀਂ ਪੱਟਣਾ ਸੀ ਕਬੂਤਰ ਨੇ, ਪਰ ਬਸ ਆਪਾਂ ਨੂੰ ਦਿਖਿਆ ਹੀ ਨਹੀਂ, ਕਬੂਤਰ ਉੱਚਾ ਲੱਗਿਆ ਫਿਰਦਾ ਸੀ ਬਈ। ਠੀਕ ਆ ਬਈ, ਆਪਣਾ ਸਿਰਾ ਬੈਠਾ ਅੱਜ ਕਬੂਤਰ ਬਈ ਆ। ਇਹਨੂੰ ਛੱਡਾਂਗੇ ਬਈ ਘਰਾਂਗਣੇ ਬਾਜੀ ਤੇ, ਕੁਛ ਵੀ ਹੋ ਜੇ, 3200 ਮੁੱਢ ਵਾਲੀ ਤੇ। ਇਹਨੂੰ ਛੱਡਾਂਗੇ ਆਪਾਂ 1700 ਵਾਲੀ ਤੇ, ਠੀਕ ਆ ਬਈ। ਇਹਨੂੰ ਬੈਠਣ ਦੋ ਬਈ, ਸਾਹ ਕਰਾ ਲੈਣ ਦੋ, ਫੇਰ ਪਾਣੀ ਵਗੈਰਾ ਪਿਆਉਣੇ ਆ, ਠੀਕ ਆ ਬਈ ਇਹਨੂੰ। ਤੇ ਉਹ ਬੱਚਾ ਜਿਹੜਾ ਕੱਢਿਆ ਉਹਨੂੰ ਬੰਦ ਕਰ ਦਈਏ ਯਾਰ, 1 ਮਿੰਟ, ਫੇਰ ਦਿਖਾਉਣੇ ਆ। ਬਈ ਹੁਣ ਆਏ ਆਪਾਂ ਥੱਲੇ, ਠੀਕ ਹੈ। ਬੱਚੇ ਹੋਏ ਪਏ ਡਾਰ, ਦਾਣਾ ਪਾਣੀ ਪਾਤਾ ਸੀ ਇਹਨਾਂ ਅੱਜ, ਬਾਹਰ ਵੀ ਪਾਤਾ ਸੀ, ਬਾਹਰੋਂ ਪੀ ਲਿਆ ਸੀ, ਹੋਰ ਅੰਦਰ ਵੀ ਪਾਤਾ ਸੀ, ਠੀਕ ਹੈ। ਤੇ ਓਕੇ ਆ, ਬੱਚੇ ਵੀ ਆ ਦੇਖ ਲਓ ਤੁਰੇ ਫਿਰਦੇ ਆ, ਖਾ ਪੀਣ ਲੱਗ ਗਿਆ ਆਪੀ। ਤੇ ਦੇਖ ਸਕਦੇ ਹੋ ਆ ਬਈ ਹਰੀਆਂ ਅੱਖਾਂ ਵਾਲਾ ਕਬੂਤਰ ਆਪਣਾ। ਇਹ ਖੜ੍ਹ ਜ਼ੂਮ ਕਰਕੇ ਦਿਖਾਈਏ। ਇਹ ਆਹ ਦੇਖੋ ਬਈ ਅੱਖਾਂ ਇਹਦੀਆਂ।
ਉਹ ਪਿਛਲੇ ਵਿਚਾਲੇ ਬਈ ਜੰਟੇ ਆਲਮਾਂ ਵਾਲਿਆਂ ਚੋਂ ਆ। ਤੇ ਉਹ ਪਿਛਲੀ ਕਾਲਖੀ ਬਈ ਮੋਰ ਕੇ ਵਾਲੇ ਤੇ ਪੁੱਲੇ ਵਾਲੇ ਕਬੂਤਰਾਂ ਚੋਂ ਬਈ। ਚਲ ਬਈ ਬਾਅਦ ਚੋਂ ਕਰਾਵਾਂ, ਹੁਣ ਸ਼ੌਂਕ ਕੰਮ ਆ ਯਾਰ, ਗਰਾਊਂਡ ਜਾਣਾ, ਦੇਖ ਲਓ ਬੂਟ ਪਾਈ ਬੈਠੇ ਆ। ਤੇ ਕੱਲ੍ਹ ਨੂੰ ਦਿਖਾਵਾਂ ਯਾਰ ਮੈਂ, ਠੀਕ ਆ ਬਈ। ਤੇ ਚੈਨਲ ਨੂੰ ਬਈ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰੋ ਵੀਰੇ, ਠੀਕ ਹੈ।